ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਤੇ ਸਮਾਂ ਨਾ ਖੁੰਝਾਇਓ, ਕਿਉਂਕਿ ਜਿਹੜਾ ਗੁਰੂ ਦਾ ਅੰਮ੍ਰਿਤ ਪਾਨ ਕਰ ਲੈਂਦਾ ਨਾ, ਗੁਰੂ ਦੀ ਮੱਤ ਗ੍ਰਹਿਣ ਕਰ ਲੈਂਦਾ ਹੈ। ਗੁਰੂ ਦੀ ਮੱਤ ਕੀ ਹੈ? ਗੁਰ ਕੀ ਮੱਤ ਤੂੰ ਲੇਹ ਇਆਨੇ। ਗੁਰੂ ਦੀ ਮੱਤ ਕੀ ਕਹਿੰਦੀ ਹੈ? ਭਗਤ ਬਿਨਾ ਬਹੁ ਡੂਬੇ ਸਹਿ। ਜਦੋਂ ਤੁਸੀਂ ਗੁਰ ਮੱਤ ਗ੍ਰਹਿਣ ਕਰੋਗੇ ਨਾ, ਤੇ ਮਨਮੁਖ ਤੋਂ ਤੁਹਾਡਾ ਖਹਿੜਾ ਛੁੱਟ ਜਾਏਗਾ। ਮੈਂ ਕੋਈ ਬਹੁਤਾ ਵੱਡਾ ਵਿਦਵਾਨ ਨਹੀਂ, ਮੈਂ ਕੇਵਲ ਤੇ ਕੇਵਲ ਮਹਾਂਪੁਰਖਾਂ ਦੇ ਚਰਨਾਂ ਤੇ ਹਾਜ਼ਰੀ ਭਰਨ ਵਾਸਤੇ ਆਇਆ। ਤੁਹਾਡੇ ਨਾਲ ਕਥਾ ਨਹੀਂ ਤੁਹਾਨੂੰ ਸੁਣਨ ਵਾਸਤੇ ਆਇਆ, ਤੁਹਾਡੇ ਨਾਲ ਮਹਾਂਪੁਰਖਾਂ ਦੇ ਜੀਵਨ ਦੇ ਵਿੱਚ ਬੈਠ ਕਰਕੇ ਮੈਂ ਵੀ ਖੁਸ਼ੀਆਂ ਹਾਸਲ ਕਰਨ ਵਾਸਤੇ ਆਇਆ। ਆਪਾਂ ਇੱਥੇ ਐਨਾਲਿਸਿਸ ਕਰਨਾ ਹੈ, ਆਪਾਂ ਇੱਥੇ ਸਵੈ ਪੜਚੋਲ ਕਰਨ ਵਾਸਤੇ ਆਏ ਆ ਕਿ ਅਸੀਂ ਕਰ ਕੀ ਰਹੇ ਆ ਤੇ ਕਰਨਾ ਕੀ ਚਾਹੀਦਾ ਹੈ। ਅਸੀਂ ਗੁਰੂ ਦੀ ਮੱਤ ਜਿਸ ਦਿਨ ਆਪਣਾ ਗ੍ਰਹਿਣ ਕਰ ਲਵਾਂਗੇ ਨਾ, ਹਿਰਦੇ ਵਿੱਚ, ਸਾਡੇ ਘਰ ਵਿੱਚ ਗੁਰਮੱਤ ਆ ਜਾਵੇਗੀ, ਮਨ ਮੱਤ ਆਪੇ ਭੱਜ ਜਾਵੇਗੀ। ਫਿਰ ਗੁਰਬਾਣੀ ਦੇ ਕਥਨ ਅਨੁਸਾਰ ਜਿਸ ਦਿਨ ਗੁਰੂ ਕਾ ਪਿਆਰਾ ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਜਹਾਜ਼ੇ ਚੜ੍ਹ ਜਾਂਦਾ ਹੈ, ਜਾਂ ਭੈਣ ਜਾਂ ਵੀਰ ਜਾਂ ਬਜ਼ੁਰਗ ਜਾਂ ਬੱਚਾ, ਉਸ ਦਿਨ ਉਹਦੇ ਘਰ ਵਿੱਚੋਂ ਮਨ ਮੱਤ ਦਾ ਨਾਸ ਹੋ ਜਾਂਦਾ ਹੈ। ਫਿਰ ਉਹਨੂੰ ਕੋਈ ਬੇਵਕੂਫ ਨਹੀਂ ਬਣਾ ਸਕਦਾ, ਫਿਰ ਉਹਨੂੰ ਕੋਈ ਉਲਝਾ ਨਹੀਂ ਸਕਦਾ, ਕਿਉਂਕਿ ਗੁਰੂ ਦੀ ਮੱਤ ਗ੍ਰਹਿਣ ਕਰ ਲਈ। ਗੁਰੂ ਦੀ ਮੱਤ ਵਿੱਚ ਕੀ ਹੈ? ਜਪਜੀ ਸਾਹਿਬ ਵਿੱਚ ਲਿਖਿਆ, ਮਹਾਰਾਜ ਕਹਿੰਦੇ, ਮੱਤ ਵਿੱਚ ਰਤਨ ਜਵਾਹਰ ਮਾਣਕ। ਆਖੋ ਪਿਆਰ ਨਾਲ ਸਤਿਨਾਮ ਸ਼੍ਰੀ ਵਾਹਿਗੁਰੂ। ਇਹ ਹੈ ਗੁਰੂ ਦੀ ਮੱਤ ਵਿੱਚ, ਜਿਸ ਦੇ ਬਾਬਤ ਮਹਾਰਾਜ ਕਹਿੰਦੇ, ਗੁਰ ਕੀ ਮੱਤ ਤੂੰ ਲੇਹ ਇਆਨੇ। ਗੁਰੂ ਦੀ ਮੱਤ ਵਿੱਚ ਕੀ ਹੈ? ਗੁਰੂ ਦੀ ਮੱਤ ਵਿੱਚ ਹੈ, ਮੱਤ ਵਿੱਚ ਰਤਨ ਜਵਾਹਰ ਮਾਣਕ। ਫਿਰ ਅੱਗੇ ਲਾਇਆ ਜੇ, ਜੇ ਇੱਕ ਗੁਰ ਕੀ ਸਿੱਖ ਸੁਣੀ, ਸਿੱਖ ਦੇ ਅਰਥ ਨੇ ਸਿੱਖਿਆ। ਜੇ ਗੁਰੂ ਦੀ ਇੱਕ ਇੱਕ ਗੁਰੂ ਦੀ ਸਿੱਖਿਆ ਸੁਣ ਲਈ, ਫਿਰ ਤੇਰੇ ਉਹ ਜੋ ਗੁਰੂ ਦੀ ਮੱਤ ਵਿੱਚ ਹੈ, ਉਹ ਤੇਰੇ ਹਿਰਦੇ ਵਿੱਚ ਵੀ ਆ ਜਾਵੇਗਾ। ਆਖੋ ਪਿਆਰ ਨਾਲ ਸਤਿਨਾਮ ਸ਼੍ਰੀ ਵਾਹਿਗੁਰੂ। ਗੁਰੂ ਕੀ ਕਹਿ ਰਿਹਾ ਹੈ? ਗੁਰੂ ਸਾਹਿਬ ਇਹ ਗੱਲ ਕਹਿੰਦੇ ਨੇ ਕਿ ਸਾਬਤ ਸੂਰਤ ਦਸਤਾਰ ਸਿਰ ਰੱਖ, ਕਿ ਸਾਬਤ ਸੂਰਤ ਰਹਿ, ਚਿਹਰੇ ਮੋਹਰੇ ਤੇ ਦਾੜ੍ਹਾ ਰੱਖ, ਸਿਰ ਤੇ ਦਸਤਾਰ ਸਜਾ। ਗੁਰੂ ਦੀ ਮੱਤ ਵਿੱਚ ਇਹ ਹੈ। ਗੁਰੂ ਦੀ ਮੱਤ ਵਿੱਚ ਕੀ ਹੈ? ਜਿਸ ਦਿਨ ਅੰਮ੍ਰਿਤ ਪਾਨ ਕਰ ਲਵੇਂਗਾ, ਸਤਿਗੁਰੂ ਜੀ ਕਹਿੰਦੇ, ਫਿਰ ਤੂੰ ਨਸ਼ਿਆਂ ਤੋਂ ਖਹਿੜਾ ਛੁੱਟ ਜਾਵੇਗਾ। ਪਾਨ ਸੁਪਾਰੀ ਖਾਧੀਆਂ, ਮੁਖ ਬੀੜੀਆਂ ਲਾਈਆਂ। ਜਿਹਨੇ ਗਾਤਰੇ ਕਿਰਪਾਨ ਪਾਈ ਹੋਵੇ ਨਾ, ਉਹ ਰੇਹੜੀ ਤੋਂ, ਭਈਆਂ ਦੇ ਕੋਲੋਂ ਬਰਗਰ ਖਾਂਦਾ ਵੀ ਸੰਗਦਾ ਨਹੀਂ, ਯਾਰ ਮੈਂ ਨਹੀਂ ਖਾਣੇ, ਮੈਂ ਤਾਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਫਿਰ ਉਹ ਕਬਰ ਤੇ ਜਾ ਕੇ ਤੇਲ ਪਾਉਣ ਤੋਂ ਝੱਕੇਗਾ ਨਹੀਂ, ਮੈਂ ਤਾਂ ਖੰਡੇ ਬਾਟੇ ਦੀ ਪੌਲ ਲਈ ਹੈ, ਮੈਂ ਗਾਤਰੇ ਕਿਰਪਾਨ ਪਾ ਕੇ ਕਬਰ ਤੇ ਤੇਲ ਪਾਉਂਦਾ ਚੰਗਾ ਨਹੀਂ ਲੱਗਦਾ। ਲੋਕਾਂ ਨੇ ਗੱਲਾਂ ਕਰਨੀਆਂ, ਗੁਰੂ ਗੋਬਿੰਦ ਸਿੰਘ ਦਾ ਸਿੱਖ ਹੋ ਕਰਕੇ ਕਬਰ ਤੇ ਤੇਲ ਪਾ ਰਿਹਾ। ਜਿਸ ਦਿਨ ਗਾਤਰੇ ਕਿਰਪਾਨ ਪਾ ਲਵੇਗਾ, ਸਿਰ ਤੇ ਦਸਤਾਰ ਸਜਾ ਲਵੇਗਾ, ਉਸ ਦਿਨ ਤੋਂ ਕਿਸੇ ਦੇਹਧਾਰੀ ਬਮੀ ਦੇ ਅੱਗੇ ਜਾ ਕੇ ਸਿਰ ਨਹੀਂ ਝੁਕਾਵੇਗਾ, ਕਿਉਂਕਿ ਪੰਜ ਪਿਆਰੇ ਸਿੱਖਿਆ ਕੀ ਦੇ ਕੇ ਗਏ ਨੇ? ਪੰਜ ਪਿਆਰਿਆਂ ਨੇ, ਜਿਨ੍ਹਾਂ ਨੇ ਅੰਮ੍ਰਿਤ ਪਾਨ ਕੀਤਾ ਹੈ ਨਾ, ਉਹਨਾਂ ਗੁਰਮੁਖਾਂ ਨੂੰ ਇਹ ਉਪਦੇਸ਼ ਦਿੱਤਾ ਤੇ ਦਿੰਦੇ ਨੇ ਤੇ ਦਿੰਦੇ ਰਹੇ ਨੇ। ਇੱਕ ਮੈਂ ਹੋਰ ਬੇਨਤੀ ਕਰਕੇ ਨੁਕਤਾ ਸਾਂਝਾ ਕਰਕੇ ਜਾਵਾਂ। ਅਸੀਂ ਕਹਿ ਦਿੰਦੇ ਹਾਂ ਕਿ 1699 ਦੀ ਵਿਸਾਖੀ ਨੂੰ ਅੰਮ੍ਰਿਤ ਛਕਾਇਆ ਸੀ। ਛਕਾਇਆ ਸੀ ਨਹੀਂ, ਅੱਜ ਵੀ ਛਕਾ ਰਹੇ ਨੇ ਪਾਤਸ਼ਾਹ, ਅੱਜ ਵੀ ਪੰਜਾਂ ਦੇ ਰੂਪ ਚ ਖੰਡੇ ਦੀ ਪੌਲ ਦੇ ਰਹੇ। ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦਿੱਤੀ ਸੀ। ਸੀ ਜਿਹੜਾ ਉਹ ਪਿੱਛੇ ਚਲਾ ਜਾਂਦਾ ਹੈ, ਭੂਤਕਾਲ ਵਿੱਚ ਚਲਾ ਜਾਂਦਾ ਹੈ, ਵਰਤਮਾਨ ਵਿੱਚ ਵੀ ਹੈ ਤੇ ਭਵਿੱਖ ਵਿੱਚ ਵੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦਿੱਤੀ ਹੈ, ਅੰਮ੍ਰਿਤ ਛਕਾਇਆ ਸੀ ਨਹੀਂ, ਅੰਮ੍ਰਿਤ ਛਕਾਇਆ ਹੈ। ਤੇ ਇਹ ਰਹਿੰਦੀ ਦੁਨੀਆ ਤੱਕ ਪੰਜ ਪਿਆਰੇ ਖੰਡਾ ਬਾਟਾ ਖੜਕਾਉਂਦੇ ਰਹਿਣਗੇ। ਆਖੋ ਪਿਆਰ ਨਾਲ ਸਤਿਨਾਮ ਸ੍ਰੀ ਵਾਹਿਗੁਰੂ। ਰਹਿੰਦੀ ਦੁਨੀਆ ਤੱਕ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ ਉਹ ਦੇਹਧਾਰੀ ਡੰਮੀ ਗੁਰੂ ਦੇ ਨਹੀਂ ਜਾਣਗੇ, ਕਿਉਂਕਿ ਪੰਜਾਂ ਪਿਆਰਿਆਂ ਨੇ ਹੁਕਮ ਲਾਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤੋਂ ਛੁੱਟ ਕਿਸੇ ਦੇਵੀ ਦੇਵਤੇ ਨੂੰ ਮੱਥਾ ਨਹੀਂ ਟੇਕਣਾ, ਕਿਸੇ ਮੜੀ ਮਸਾਨ ਦੀ ਪੂਜਾ ਨਹੀਂ ਕਰਨੀ। ਗੁਰਬਾਣੀ ਵਿੱਚ ਵੀ ਪਾਤਸ਼ਾਹ ਕਹਿੰਦੇ ਨੇ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਇ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ। ਪੂਰਨ ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ ਮੜੀ ਮਠ ਭੂਲ ਨਾ ਮਾਨੈ। ਜਿਹੜੇ ਗੁਰੂ ਦੇ ਜਹਾਜ਼ੇ ਚੜ੍ਹ ਜਾਂਦੇ ਨੇ, ਅੰਮ੍ਰਿਤ ਛਕ ਲੈਂਦੇ ਨੇ, ਉਹ ਖੰਡੇ ਬਾਟੇ ਦੀ ਪੌ ਲੈ ਕੇ ਫਿਰ ਦੇਹਧਾਰੀ ਡੰਮੀਆਂ ਗੁਰੂਆਂ ਦੇ ਦਰ ਤੇ ਨਹੀਂ ਜਾਂਦੇ। ਫਿਰ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਕੀਤੀ ਹੋਈ ਕਮਾਈ ਨੂੰ ਕਿਸੇ ਪਖੰਡੀ ਸਾਧ ਦੇ ਅੱਗੇ ਜਾ ਕੇ ਨਹੀਂ ਧਰਦੇ। ਜਿਹੜੇ ਖੰਡੇ ਦੀ ਪੌ ਲੈ ਲੈਂਦੇ ਨੇ, ਜਿਹੜਾ ਕੇਸਾਧਾਰੀ ਹੋ ਜਾਂਦਾ ਹੈ, ਜਿਹੜੇ ਗੁਰੂ ਦੇ ਜਹਾਜ਼ੇ ਚੜ੍ਹ ਕੇ ਗੁਰੂ ਗੁਰੂ ਜਪਦੇ ਨੇ, ਨਿਗੁਰੇਪਣ ਦੀ ਜੂਠ ਲਾਹ ਲੈਂਦੇ ਨੇ। ਗੁਰੂ ਦੀ ਮੱਤ ਵਿੱਚ ਕੀ ਹੈ? ਗੁਰੂ ਦੀ ਮੱਤ ਵਿੱਚ ਹੈ ਸੱਚੇ ਪਾਤਸ਼ਾਹ ਗਰੀਬ ਨਵਾਜ਼ ਸਤਿਗੁਰੂ ਜੀ ਫਿਰ ਸਾਨੂੰ ਝੂਠਾ ਮਦ ਮੂਲ ਨਾ ਪੀਚਈ। ਸ਼ਰਾਬ ਬਾਰੇ ਵੀ ਰੋਕਦੇ ਨੇ ਪਾਤਸ਼ਾਹ ਕਿ ਗੁਰੂ ਕੇ ਸਿੱਖਾ ਤੂੰ ਸ਼ਰਾਬ ਨਹੀਂ ਪੀਣੀ, ਸ਼ਰਾਬ ਦਾ ਨਹੀਂ, ਕਿਸੇ ਨਸ਼ੇ ਦਾ ਵੀ ਸੇਵਨ ਨਹੀਂ ਕਰਨਾ, ਜੇ ਕਾ ਪਾਰ ਵਸਾਏ। ਫਿਰ ਕਹਿੰਦੇ ਉਹ ਕਈ ਮਲਾਮਤਾਂ ਤੋਂ ਬਚ ਜਾਂਦਾ ਹੈ, ਕੇਸ ਕਤਲ ਨਹੀਂ ਕਰਾਉਂਦਾ, ਕਿਸੇ ਮੜੀ ਮਸਾਣ ਤੇ ਨਹੀਂ ਜਾਂਦਾ, ਕਿਸੇ ਦੇਹਧਾਰੀ ਡੰਮੀ। ਕਦੀ ਗੁਰਮੁਖਾਂ ਦੀ ਕਿਰਤ ਦੇ ਵਿੱਚ ਵੇਖਿਓ, ਗੁਰਮੁਖ ਜਿਹੜੇ ਆ ਰੂਹਾਂ ਹੁੰਦੀਆਂ ਨੇ, ਕਿਸਾਨ ਹੁੰਦੇ ਨੇ, ਜ਼ਿਮੀਂਦਾਰ ਵੀਰ ਹੁੰਦੇ ਨੇ ਨਾ, ਵਾਢੀ ਦੀ ਵੀ ਫਸਲ ਹੁੰਦੀ ਹੈ, ਪਰ ਗੁਰਮੁਖਾਂ ਦੀ ਖੇਤੀ ਦੇ ਵਿੱਚ, ਕਮਾਈ ਦੇ ਵਿੱਚ ਰੱਬ ਬਰਕਤ ਪਾ ਦਿੰਦਾ ਹੈ। ਉਹ ਕਿਵੇਂ? ਉਹ ਇਸ ਤਰ੍ਹਾਂ ਕਿ ਗੁਰਮੁਖ ਪਿਆਰਾ ਫਾਲਤੂ ਨਸ਼ਿਆਂ ਤੇ ਖਰਚ ਨਹੀਂ ਕਰਦਾ, ਤੇ ਜਿਹੜਾ ਮਨਮਤੀਆ ਹੈ ਉਹ ਫਸਲ ਬਾਅਦ ਵਿੱਚ ਆਉਂਦੀ ਹੈ, ਆੜ੍ਹਤੀਆਂ ਕੋਲ ਪੈਸੇ ਲੈ ਕੇ ਪਹਿਲਾਂ ਸ਼ਰਾਬਾਂ ਪੀਤੀਆਂ ਹੁੰਦੀਆਂ, ਉਹਦੀ ਕਮਾਈ 'ਚ ਕਿੱਥੋਂ ਬਰਕਤ ਪੈਣੀ? ਕਹਿ ਦਿੰਦੇ ਨੇ ਇਹਦੀ ਕਮਾਈ 'ਚ ਪਤਾ ਨਹੀਂ ਬਰਕਤ ਕਿੱਦਾਂ ਪੈ ਰਹੀ ਹੈ। ਫਸਲ ਮੈਂ ਵੀ ਉਹ ਬੀਜੀ ਹੈ, ਬੀਜ ਉਹਦੇ ਵਰਗਾ ਪਾਇਆ, ਪਾਣੀ ਮੈਂ ਵੀ ਓਨੇ ਦਿੱਤੇ, ਖਾਦਾਂ ਮੈਂ ਵੀ ਓਨੀਆਂ ਪਾਈਆਂ, ਰਾਤਾਂ ਨੂੰ ਜਾਗ ਜਾਗ ਕੇ ਪਾਣੀ ਮੈਂ ਵੀ ਓਨਾ ਲਾਇਆ, ਪਰ ਪਤਾ ਨਹੀਂ ਕਿਉਂ ਇਹਦੀ ਫਸਲ ਵਿੱਚ ਇੰਨੀ ਬਰਕਤ ਹੈ ਕਿ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੀ ਜਾਂਦਾ। ਉਹਦਾ ਕਾਰਨ ਇਹ ਹੈ ਕਿ ਗੁਰਮੁਖ ਫਾਲਤੂ ਖਰਚਾ ਨਹੀਂ ਕਰਦਾ, ਨਸ਼ਿਆਂ ਦਾ ਸੇਵਨ ਨਹੀਂ ਕਰਦਾ, ਮਨ ਮਤ ਤੋਂ ਬਚਿਆ ਰਹਿੰਦਾ ਹੈ, ਡੰਮੀਆਂ ਗੁਰੂਆਂ ਤੋਂ ਬਚਿਆ ਰਹਿੰਦਾ ਹੈ। ਫਿਰ ਗੁਰੂ ਦੇ ਜਹਾਜ਼ੇ ਚੜ੍ਹ ਕੇ ਪ੍ਰਵਾਸ ਵਿੱਚ ਗੁਰੂ ਗੁਰੂ ਜਪਦਾ ਹੈ। ਜਦੋਂ ਖਰਚ ਕਰਦਾ ਹੈ ਨਾ, ਧਰਮ ਅਰਥ ਕਰਦਾ ਹੈ, ਧਰਮ ਅਰਥ ਧਰਮ ਦੇ ਪਰਥਾਏ ਖਰਚ ਕਰਦਾ ਹੈ। ਫਿਰ ਉਹਦੇ ਵਿੱਚੋਂ ਗੁਰੂ ਕੇ ਲੰਗਰਾਂ ਵਿੱਚ ਹਿੱਸਾ ਪਾਉਂਦਾ ਹੈ, ਉਹਦੇ ਵਿੱਚੋਂ ਗੁਰੂ ਦੀਆਂ ਇਮਾਰਤਾਂ ਵਿੱਚ ਹਿੱਸਾ ਪਾਉਂਦਾ ਹੈ, ਗੁਰੂ ਦੇ ਜੋੜ ਮੇਲਿਆਂ ਵਿੱਚ ਹਿੱਸਾ ਪਾਉਂਦਾ ਹੈ। ਤੇ ਜਿਹਦੀ ਕਮਾਈ ਗੁਰੂ ਦੇ ਦਰ ਤੇ ਲੱਗਦੀ ਹੈ ਨਾ, ਤੇ ਗੁਰੂ ਦੇ ਦਰ ਤੇ ਕਮਾਈ ਲੱਗਦੀ ਹੈ, ਕਮਾਈ ਦੇ ਪਿੱਛੇ ਮਨ ਵੀ ਲੱਗ ਜਾਂਦਾ ਹੈ। ਆਖੋ ਪਿਆਰ ਨਾਲ ਸਤਿਨਾਮ ਸ਼੍ਰੀ। ਫਿਰ ਬੇਨਤੀ ਕਰਾਂ, ਗੁਰੂ ਨੇ ਹੁਕਮ ਕੀਤਾ ਹੈ, ਬੇਨਤੀ ਨਹੀਂ ਕੀਤੀ। ਗੁਰਬਾਣੀ ਵਿੱਚ ਆਪਾਂ ਜਦੋਂ ਪੜ੍ਹਦੇ ਹਾਂ ਨਾ, ਸਤਿਗੁਰੂ ਜੀ ਉੱਥੇ ਬੇਨਤੀ ਦੇ ਰੂਪ ਵਿੱਚ ਬਚਨ ਕਰਦੇ ਨੇ। ਗਰੀਬ ਨਵਾਜ ਸਤਿਗੁਰੂ ਜੀ ਕਹਿੰਦੇ, ਕਰੋ ਬੇਨਤੀ ਸੁਣੋ ਮੇਰੇ ਮੀਤਾ। ਮੈਂ ਬੇਨਤੀ ਕਰਕੇ ਖਿਮਾ ਮੰਗ ਲਵਾਂ। ਮਹਾਰਾਜ ਸੱਚੇ ਪਾਤਸ਼ਾਹ ਉੱਥੇ ਬੇਨਤੀ ਦੇ ਰੂਪ ਵਿੱਚ ਕਰਦੇ ਨੇ। ਸੰਤ ਟਹਿਲ ਕੀ ਬੇਲਾ, ਇਹ ਰੱਬ ਦੇ ਪਿਆਰਿਆਂ ਦੀ ਟਹਿਲ ਕਰਨ ਦਾ ਸਮਾਂ ਹੈ। ਗੁਰਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਸੋਹਿਲਾ ਸਾਹਿਬ ਜੀ ਦੇ ਜਾਪ ਵਿੱਚ ਸਤਿਗੁਰਾਂ ਦੀ ਬਾਣੀ ਅੰਦਰ ਤਿੰਨ ਤਰ੍ਹਾਂ ਦੇ ਪੁੰਨ ਮੰਨੇ ਗਏ ਨੇ। ਤਿੰਨ ਤਰ੍ਹਾਂ ਦੇ, ਤਿੰਨ ਤਰ੍ਹਾਂ ਦੇ ਪੁੰਨ ਕਿਹੜੇ ਨੇ? ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਇਹ ਵੀ ਵੱਡਾ ਪੁੰਨ ਹੈ। ਕਹਿੰਦੇ ਰੱਬ ਦੇ ਪਿਆਰੇ ਮਹਾਂਪੁਰਖ ਨੂੰ ਹੱਥ ਜੋੜ ਕੇ ਫਤਿਹ ਬੁਲਾ ਦੇਣੀ, ਇਹ ਵੀ ਇੱਕ ਬਹੁਤ ਵੱਡਾ ਪੁੰਨ ਹੈ। ਗੁਰਬਾਣੀ ਨੇ ਤੇ ਇੱਥੋਂ ਤੱਕ ਕਿਹਾ ਹੈ ਕਿ ਜੇ ਕੋ ਜੀਉ ਕਹੇ ਉਹਨਾਂ ਕੋ ਜਮ ਕੀ ਤਲਬ ਨਾ ਹੋਈ। ਮਹਾਂਪੁਰਖਾਂ ਨੂੰ, ਬਾਣੀ ਪੜ੍ਹਨ ਵਾਲੇ ਸਾਧੂ ਸੰਤ ਜਨਾਂ ਨੂੰ ਜੇ ਕੋਈ ਹੱਥ ਜੋੜ ਕੇ ਫਤਿਹ ਬੁਲਾ ਕੇ ਕਹਿ ਵੀ ਦੇਵੇ ਨਾ ਜੀ ਸਤਿ ਸ੍ਰੀ ਅਕਾਲ ਜੀ, ਕਹਿੰਦੇ ਉਹ ਜਮਾਂ ਦੇ ਗੇੜ ਵਿੱਚ ਨਹੀਂ ਆਉਂਦਾ। ਐਸੇ ਰੱਬ ਦੇ ਪਿਆਰੇ ਮਹਾਂਪੁਰਖਾਂ ਦੇ ਦਰ ਤੇ ਆਪਾਂ ਇਕੱਤਰ ਹੋਏ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿੱਥੇ ਬਚਨ ਕੀਤਾ ਹੈ ਨਾ, ਉੱਥੇ ਖਾਲਸੇ ਨੂੰ ਹੁਕਮ ਕੀਤਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਇੱਥੇ ਬੇਨਤੀ ਨਹੀਂ, ਤੇ ਮਹਾਰਾਜ ਸਖਤਾਈ ਨਾਲ ਬਚਨ ਕੀਤਾ ਹੈ। ਮਹਾਰਾਜ ਕਹਿੰਦੇ ਇੱਥੇ ਮੇਰੀ ਬੇਨਤੀ ਨਹੀਂ, ਇਹ ਮੇਰਾ ਹੁਕਮ ਹੈ। ਤੇ ਗੁਰੂ ਦਾ ਜਿਹੜਾ ਹੁਕਮ ਨਹੀਂ ਮੰਨੇਗਾ, ਕਰਨੀ ਨਾਮੇ ਵਿੱਚ ਵੀ ਬਚਨ ਮਿਲੇ ਨੇ, ਬਚਨ ਪਾਲ ਨਹੀਂ ਸਕੇਗੀ, ਬਹੁਤ ਪੜੇਗੀ ਬਾਲ। ਜਿਹੜਾ ਗੁਰੂ ਦੀ ਹੁਕਮ ਅਦੂਲੀ ਕਰੇ, ਫਿਰ ਉਹਨੂੰ ਕਹਿੰਦੇ ਸਲਾਮ ਜਵਾਬ ਦੋਵੇਂ ਕਰੇ, ਮੁੱਢੋਂ ਪੁੱਠਾ ਜਾਏ। ਗੁਰੂ ਦੇ ਹੁਕਮ ਅੱਗੇ ਸਿਰ ਵੀ ਝੁਕਾਈ ਜਾਣਾ, ਗੁਰੂ ਦਾ ਹੁਕਮ ਵੀ ਸੁਣ ਲੈਣਾ, ਗੁਰੂ ਨੂੰ ਸਵਾਲ ਜਵਾਬ ਵੀ ਕਰੀ ਜਾਣਾ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਮੇਰਾ ਹੁਕਮ ਹੈ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਇੱਕ ਗੁਰਮੁਖ ਪਿਆਰਾ ਮੈਨੂੰ ਮਿਲਿਆ, ਜੋੜਾ ਘਰ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਜਦੋਂ ਜਾਈਦਾ ਹੈ ਨਾ, ਸਿੱਖ ਦਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ। ਮੇਰਾ ਤਾਂ ਜੀਵਨ ਆਪਣਾ ਭਾਵੇਂ ਵਧੀਆ ਨਾ ਹੋਵੇ, ਪਰ ਮੈਂ ਕੋਸ਼ਿਸ਼ ਕਰਦਾ ਕਿ ਜਿਹੜਾ ਗੁਰੂ ਰਾਮਦਾਸ ਜੀ ਦੇ ਦਰ ਤੇ ਆਉਂਦਾ ਹੈ ਨਾ।